ਲੋ ਵਾਹਿਗੁਰੂ ਜੀ, ਅੱਜ ਆਪਾਂ ਦੱਸਦੇ ਹਾਂ ਮਸ਼ੀਨ ਦੀ ਸਫਾਈ ਬਾਰੇ। ਸੋ ਆਪਾਂ ਸਪੈਸ਼ਲ ਝਾੜੂ ਲਾਇਆ ਤਵੀ ਸਾਫ਼ ਕਰਨ ਨੂੰ, ਮੋਟਾ ਮੋਟਾ ਆਟਾ ਥੱਲੇ ਲਾਹ ਕੇ ਹੱਥਾਂ ਨਾਲ। ਉਸ ਤੋਂ ਬਾਅਦ ਆਪਣੇ ਕੋਲੇ ਦੋ ਟੈਂਕੀਆਂ ਹਵਾ ਵਾਲੀਆਂ। ਹਵਾ ਵਾਲੀਆਂ ਟੈਂਕੀਆਂ ਚੋਂ ਹਵਾ ਮਾਰ ਕੇ ਚੰਗੀ ਤਰ੍ਹਾਂ ਮਸ਼ੀਨ ਨੂੰ ਸਾਫ਼ ਕਰਕੇ ਉੱਪਰੋਂ, ਠੀਕ ਹੈ ਜੀ, ਅੱਗੇ ਪ੍ਰੋਸੈਸ ਤੁਸੀਂ ਦੇਖ ਰਹੇ ਹੋ। ਉੱਪਰੋਂ ਚੰਗੀ ਤਰ੍ਹਾਂ ਸਫਾਈ ਕਰਨ ਤੋਂ ਬਾਅਦ ਤੇ ਨੀਚੇ ਜੋ ਆਟਾ ਹੁੰਦਾ ਡਿੱਗਿਆ ਥੱਲੇ, ਜੋ ਪੜੇਥਣ ਲੱਗਦਾ ਰੋਟੀਆਂ ਨੂੰ, ਉਹ ਥੋੜਾ ਥੋੜਾ ਕਿਰਦਾ ਰਹਿੰਦਾ। ਉਹ ਸਾਰੀ ਥੱਲੋਂ ਹਵਾ ਮਾਰ ਕੇ ਉਹ ਆਟਾ ਕੱਢ ਕੇ ਚੰਗੀ ਤਰ੍ਹਾਂ ਸਫਾਈ ਕਰਦੇ ਆ ਜੀ। ਤੁਸੀਂ ਦੇਖ ਰਹੇ ਹੋ ਮਸ਼ੀਨ ਤੇ ਪ੍ਰਸ਼ਾਦਾ ਬਣਾਉਣ ਤੋਂ ਬਾਅਦ ਇਹ ਕਮਰੇ ਵਿੱਚ ਮਸ਼ੀਨ ਦੀ ਕਾਫੀ ਜ਼ਿਆਦਾ ਗਰਮੀ ਹੁੰਦੀ ਆ, ਕਾਫੀ ਹੱਦ ਤੱਕ ਗਰਮ ਹੁੰਦਾ ਇਹ ਕਮਰਾ। ਕਾਫੀ ਮਿਹਨਤ ਦਾ ਕੰਮ ਆ। ਸੋ ਸੇਵਾ, ਇਹ ਸੇਵਾ ਤੁਸੀਂ ਦੇਖ ਰਹੇ ਹੋ ਜੀ, ਕਿੱਦਾਂ ਕਿੱਦਾਂ ਸਾਰਾ ਤਰੀਕਾ ਤੁਹਾਨੂੰ ਵੀਡੀਓ ਦੇ ਰਾਹੀਂ ਦੱਸਾਂਗੇ। ਜੋ ਥੱਲੋਂ ਥੱਲੋਂ ਮਸ਼ੀਨ ਤੋਂ ਹਵਾ ਮਾਰ ਕੇ ਆਪਾਂ ਸਾਫ਼ ਕਰਤਾ, ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ, ਸਾਈਡਾਂ ਤੇ ਰਹਿ ਗਿਆ ਆਟਾ। ਤੇ ਉਸ ਤੋਂ ਬਾਅਦ ਆਪਾਂ ਲਿਆ ਇੱਕ ਝਾੜੂ, ਝਾੜੂ ਨਾਲ ਆਪਾਂ ਝਾੜੂ ਕੱਢਣਾ ਕਰਤਾ ਜੀ ਸ਼ੁਰੂ। ਝਾੜੂ ਕੱਢਦੇ ਕੱਢਦੇ ਤੁਹਾਨੂੰ ਦੱਸਦੇ ਵੀ ਇਹ ਸਾਰਾ ਜੋ ਤਰੀਕਾ, ਇਹ ਪ੍ਰਸ਼ਾਦਾ ਬਣਾਉਣ ਤੋਂ ਬਾਅਦ ਜੋ ਸਫਾਈ ਆ, ਸਫਾਈ ਹੁੰਦੀ ਮਸ਼ੀਨ ਦੀ ਚੰਗੀ ਤਰ੍ਹਾਂ। ਸੋ ਜਿੰਨਾ ਵੀ ਆਟਾ ਇਹ ਇਕੱਠਾ ਕਰਕੇ ਝਾੜੂ ਮਾਰ ਕੇ ਇੱਕ ਗੱਟੇ ਦੇ ਵਿੱਚ ਪਾ ਦਿੱਤਾ ਜਾਊਗਾ। ਵੇਸਟ ਆਟਾ ਜੋ ਨੀਚੇ ਡਿੱਗਦਾ, ਇਹ ਉਹ ਆਟਾ ਸਾਰਾ ਗੱਟੇ ਦੇ ਵਿੱਚ ਪਾ ਕੇ ਸਾਈਡ ਤੇ ਰੱਖ ਦਿੱਤਾ ਜਾਊਗਾ। ਉਸ ਤੋਂ ਬਾਅਦ ਮਸ਼ੀਨਾਂ ਤੇ ਮਾਰਾਂਗੇ ਜੀ ਆਪਾਂ ਕੱਪੜਾ। ਕੱਪੜੇ ਨਾਲ ਇਸ ਨੂੰ ਪੂਰੀ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਸੋ ਸੇਵਾ ਦਾ ਕੰਮ ਆ। ਉਹ ਮਸ਼ੀਨ ਦੇਖੋ ਵੱਡੀ, ਮਸ਼ੀਨ ਨੂੰ ਆਪਾਂ ਰੋੜ੍ਹ ਕੇ ਪਾਸੇ ਕਰਤਾ, ਉਹਦੇ ਥੱਲੋਂ ਆਪਾਂ ਝਾੜੂ ਕੱਢ ਲਿਆ। ਉਹਦੇ ਟਾਇਰ ਲੱਗੇ ਹੋਏ ਆ, ਟਾਇਰ ਲਵਾਏ ਸੀਗੇ, ਜੋ ਹੈ ਬੈਰਿੰਗ, ਲੋਹੇ ਦੇ ਬੈਰਿੰਗ ਆ ਜੋ, ਉਸ ਨੂੰ ਆਸਾਨੀ ਨਾਲ ਪਾਸੇ ਕਰਨ ਵਾਸਤੇ ਬੈਰਿੰਗ ਵੈਲਡ ਕਰਵਾਏ ਹੋਏ, ਉਹ ਕਰਵਾਏ ਸੀ ਹੁਸਨਰੋਂ ਮਿਸਤਰੀ ਤੋਂ। ਇਹ ਦੇਖ ਰਹੇ ਤੁਸੀਂ ਮਸ਼ੀਨ ਦੀ ਸਫਾਈ। ਸੋ ਸਾਰਾ ਆਟਾ ਝਾੜੂ ਦੇ ਨਾਲ ਕੱਢ ਲਿਆ ਗਿਆ। ਪਹਿਲਾਂ ਸੁਬਾਹ ਆਈਦਾ ਪੰਜ ਵਜੇ, ਪੰਜ ਵਜੇ ਆਉਣ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਨ ਤੋਂ ਬਾਅਦ ਆਪਾਂ ਮਸ਼ੀਨ ਚਲਾ ਲਈਦੀ ਆ। ਮਸ਼ੀਨ ਚਲਾਉਣ ਤੋਂ ਬਾਅਦ ਸਫਾਈ ਦਾ ਪ੍ਰੋਸੈਸ ਜੋ ਤੁਹਾਨੂੰ ਅੱਜ ਦਿਖਾ ਰਹੇ ਹਾਂ, ਮਸ਼ੀਨ ਦਾ ਪ੍ਰੋਸੈਸ ਜੋ ਪਹਿਲਾਂ ਦਿਖਾਇਆ ਸੀ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ, ਜੋ ਕਿ ਆਟਾ ਗੁੰਨ੍ਹਣ ਤੋਂ ਲੈ ਕੇ ਪ੍ਰਸ਼ਾਦਾ ਪੱਕਣ ਤੱਕ ਦੀ ਵੀਡੀਓ ਸੀ ਤੇ ਪੈਕ ਹੋਣ ਤੱਕ ਦੀ ਵੀਡੀਓ ਸੀ। ਦੇਖ ਸਕਦੇ ਹੋ, ਜਲਦੀ ਜਲਦੀ ਇੱਕ ਗੱਟੇ ਦੇ ਵਿੱਚ ਆਟਾ ਪਾ ਦਿੱਤਾ ਗਿਆ। ਇਸ ਤੋਂ ਬਾਅਦ ਮਸ਼ੀਨਾਂ ਤੇ ਕੱਪੜਾ ਮਾਰਨਾ ਸ਼ੁਰੂ ਕਰਾਂਗੇ। ਸੋ ਇਸ ਦੀ ਚੰਗੀ ਤਰ੍ਹਾਂ ਸਫਾਈ ਕਰਨੀ ਜ਼ਰੂਰੀ ਹੈ, ਨਹੀਂ ਤਾਂ ਇਸ ਆਟਾ ਜੋ ਪਿਆ ਹੁੰਦਾ ਸਾਈਡ ਤੇ, ਉਹਦੇ ਵਿੱਚ ਸੁਸਰੀ ਜਾਂ ਸੁੰਡ ਪੈਣ ਦੀ ਸੰਭਾਵਨਾ ਬਣ ਜਾਂਦੀ ਹੈ। ਜੋ ਆਟੇ ਵਾਲੀ ਮਸ਼ੀਨ ਆ, ਪ੍ਰਸ਼ਾਦਾ ਬਣਾਉਣ ਵਾਲੀ ਮਸ਼ੀਨ ਆ, ਇਸ ਦੀ ਚੰਗੀ ਸਫਾਈ ਜ਼ਰੂਰੀ ਆ। ਚੰਗੀ ਤਰ੍ਹਾਂ ਸਫਾਈ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਜੋ ਇਹ ਆਪਣਾ ਸਿਵਲ ਹਸਪਤਾਲਾਂ ਵਿੱਚ ਪ੍ਰਸ਼ਾਦਾ ਜਾਂਦਾ, ਉਹਦੇ ਵਿੱਚ ਕੋਈ ਗਲਤੀ ਜਾਂ ਕੋਈ ਨੁਕਸ ਨਾ ਪੈ ਸਕੇ। ਇਸ ਲਈ ਚੰਗੀ ਤਰ੍ਹਾਂ ਕੱਪੜੇ ਨਾਲ ਵੀ ਬਾਅਦ ਦੇ ਵਿੱਚ ਸਾਫ਼ ਕਰੀਦੀ।
ਸਾਫ਼ ਕਰਨ ਤੋਂ ਬਾਅਦ ਦੂਜੀ ਮਸ਼ੀਨ ਤੇ ਕੱਪੜਾ ਮਾਰਿਆ ਜੀ ਆਪਾਂ, ਆਟਾ ਗੁੰਨਣ ਵਾਲੀ ਤੇ ਮਾਰਿਆ ਕੱਪੜਾ। ਫਿਰ ਇਹਦੀ ਸਾਈਡ ਆ ਜੋ ਕੰਧ ਆ, ਉਹ ਕੰਧ ਤੇ ਕੱਪੜਾ ਮਾਰਿਆ ਵੀ ਤਾਂ ਜੋ ਕਿਤੇ ਵੀ ਆਟਾ ਨਾ ਰਹਿ ਜਾਵੇ। ਜੋ ਆਟੇ ਦੇ ਵਿੱਚ ਵੱਧ ਸੁਸਰੀ ਪੈਣ ਦੇ ਵੱਧ ਚਾਂਸ ਰਹਿੰਦੇ ਆ ਜੇ ਆਟਾ ਰਹਿ ਜਾਊਗਾ ਸਾਈਡ ਤੇ। ਉਹ ਮਸ਼ੀਨ ਆਪਾਂ ਵਾਪਸ ਉੱਥੇ ਹੀ ਕਰਤੀ। ਸਾਰੇ ਕੱਪੜਾ ਮਾਰਨ ਤੋਂ ਬਾਅਦ ਆਪਾਂ ਲੈ ਕੇ ਆਵਾਂਗੇ ਜੀ ਪੋਚਾ ਲਾਉਣ ਵਾਲੀ ਮਸ਼ੀਨ, ਜਿਹੜੀ ਪਾਣੀ ਵੀ ਆਪਦੀ ਆਪ ਡੋਲਦੀ ਆ। ਤੇ ਹੁਣ ਆਪਾਂ ਕਰਤੇ ਜੀ ਵੱਡੇ ਪੱਖੇ ਬੰਦ। ਵੱਡੇ ਪੱਖੇ ਬੰਦ ਕਰਨ ਤੋਂ ਬਾਅਦ ਆਪਾਂ ਧੋਤੀਆਂ ਜੀ ਦੋ ਪਰਾਂਤਾਂ। ਪਰਾਂਤਾਂ ਧੋ ਕੇ ਸਾਈਡ ਤੇ ਲਾ ਤੀਆਂ। ਇੱਧਰ ਅਜੇ ਬਾਈ ਦੀ ਸਫਾਈ ਰਹਿੰਦੀ ਸੀ, ਉਹਦੀ ਸਫਾਈ ਕਰਨ ਤੋਂ ਬਾਅਦ ਆਪਾਂ ਲੈ ਆਂਦੀ ਜੀ ਹੁਣ ਮਸ਼ੀਨ। ਹੁਣ ਆਪਾਂ ਲਾ ਰਹੇ ਹਾਂ ਜੀ ਪੋਚਾ। ਇਹ ਮਸ਼ੀਨ ਦਾ ਕੰਮ ਇਹ ਆ ਵੀ ਇਹਨੇ ਆਪ ਬੁਰਸ਼ ਨਾਲ ਰਗੜਨਾ ਪਾਣੀ, ਪਾਣੀ ਡੋਲ ਕੇ। ਰਗੜਨ ਤੋਂ ਬਾਅਦ ਇਸ ਵਿੱਚ ਇੱਕ ਵੈਕਿਊਮ ਹੈ, ਵੈਕਿਊਮ ਵੈਕਿਊਮ ਰਾਹੀਂ ਇਸਨੇ ਤਾਂ ਆਪਣੇ ਵਿੱਚ ਗੰਦਾ ਪਾਣੀ ਚੱਕ ਲੈਣਾ। ਜਿੰਨਾ ਗੰਦਾ ਪਾਣੀ ਹੈ ਇਸਨੇ ਇਕੱਠਾ ਕਰ ਲੈਣਾ। ਇਕੱਠਾ ਕਰਨ ਤੋਂ ਬਾਅਦ ਜਦੋਂ ਇਹ ਭਰ ਜਾਂਦੀ ਆ, ਆਟੋਮੈਟਿਕ ਪਾਣੀ ਚੱਕਣਾ ਬੰਦ ਹੋ ਜਾਂਦੀ ਆ। ਸੋ ਦੇਖ ਸਕਦੇ ਹੋ ਸਫਾਈ, ਤੁਸੀਂ ਦੇਖ ਸਕਦੇ ਹੋ ਸਾਰੀ ਵੀ ਕਿੱਦਾਂ ਦੀ ਹੋ ਰਹੀ ਹੈ। ਬਹੁਤ ਵਧੀਆ ਤਰੀਕੇ ਦੇ ਨਾਲ ਸਫਾਈ ਕੀਤੀ ਜਾਂਦੀ ਹੈ ਇੱਥੇ। ਸੋ ਇਹ ਸਾਰੇ ਸਿਵਲ ਹਸਪਤਾਲਾਂ ਵਿੱਚ ਪ੍ਰਸ਼ਾਦਾ ਬਣ ਕੇ ਤਿਆਰ ਹੋ ਕੇ ਇੱਥੋਂ ਜਾਂਦਾ ਜੀ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਅੱਗੇ ਤੋਂ ਵੀ ਇਦਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹੀਏ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਇਹ ਸੇਵਾ ਚਲਾਈ ਗਈ ਆ, ਜੋ ਕਿ ਸਿਵਲ ਹਸਪਤਾਲਾਂ ਵਿੱਚ ਲੰਗਰ ਲਿਜਾਇਆ ਜਾਂਦਾ। ਸੋ ਸਾਰੀ ਸਫਾਈ ਹੋ ਚੁੱਕੀ ਆ। ਹੁਣ ਆਪਾਂ ਮਸ਼ੀਨ ਦੀ ਤਾਰ ਇਕੱਠੀ ਕਰਾਂਗੇ। ਇਸ ਤੋਂ ਬਾਅਦ ਜੋ ਥੱਲੇ ਮਸ਼ੀਨਾਂ ਦੇ ਜਗ੍ਹਾ ਰਹਿ ਗਈ, ਉਸ ਜਗ੍ਹਾ ਦੀ ਆਪਾਂ ਹੱਥਾਂ ਵਾਲੇ ਪੋਚੇ ਨਾਲ ਸਫਾਈ ਕਰਾਂਗੇ। ਆ ਦੇਖ ਸਕਦੇ ਹੋ ਮਸ਼ੀਨਾਂ ਦੇ ਬੈਰਿੰਗ ਲੱਗੇ ਹੋਣ ਕਰਕੇ ਆਸਾਨੀ ਨਾਲ ਰੁੜ ਜਾਂਦੀ ਹੈ। ਹੁਣ ਆਪਾਂ ਮਸ਼ੀਨ ਨੂੰ ਲੈ ਕੇ ਚੱਲਦੇ ਹਾਂ ਬਾਹਰ, ਤਾਰ ਇਕੱਠਾ ਕਰਨ ਤੋਂ ਬਾਅਦ, ਤੇ ਜੋ ਇਹਦਾ ਵੇਸਟ ਆ ਪਾਣੀ ਉਹ ਇਹਦੇ ਚੋਂ ਕੱਢਾਂਗੇ। ਆਹ ਪਾਈਪ ਨੂੰ ਖੋਲ੍ਹਤਾ ਆਪਾਂ, ਤੁਸੀਂ ਦੇਖ ਸਕਦੇ ਹੋ ਕਿੰਨਾ ਵੇਸਟ ਪਾਣੀ ਹੈ, ਜੋ ਵੇਸਟ ਪਾਣੀ ਕੱਢ ਕੇ ਸਫਾਈ ਕਰਕੇ ਸਾਈਡ ਤੇ ਲਗਾ ਦਿਆਂ।